ਫੁੱਲ ਨਹੀਂ ਮਿਲਦੇ। ਉਹ ਨਾ ਕਿਉਂ ਨਹੀਂ ਆ ਰਹਾ ਕਿਉਂ ਨਹੀਂ ਫੁੱਲਣਾ। ਬੜਾ ਜੀ ਸਾਹਿਬ ਅਨਜਾਨ ਦੇ ਨਾ ਸਾਡੇ ਕਹਿੰਦੇ। ਇਹਨੂੰ ਤਾਂ ਦੱਸਿਆ ਤਾਂ ਮਾਰਾਂ ਮੈਂ। ਆਜੋ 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 ਆਪਾਂ ਚਲਵਰ ਹੈ ਜਗਾ। ਆਜੋ ਜੀ। ਜੀ ਜੀ। 10 ਚਾਰ ਪਾਈ। ਠੀਕ ਹੈ ਨਾ। ਜੀ ਜਰੂਰ ਆਪਣੇ ਅਮੀਰਵਾੜੇ ਆਏ ਭਾਈ ਸੱਚੀ ਗੱਲ ਕੋਈ ਸੱਚੀ ਗੱਲ ਨੀ ਕਰਾਉਂਦਾ ਅਮਰਕਾ ਆਪਣੇ ਪਾਸੋਂ ਜੀ ਨੀ ਵਾਰ ਆ ਮਾਦੀ ਪਾਰਟੀ ਕਰੇ ਤੇ ਦਿਓ ਜੀ ਵਾਰਾਰੇ ਕੰਗਰਸ ਨੂੰ ਆਪਣੀ ਪਾਰਟੀ ਜਰੂਰ ਵੋਟ ਕਰਿਓ ਜੀ ਤੇ ਕੋਈ ਬੰਤੀ ਹੈ ਜਿੰਨਾ ਕੰਮ ਹੋ ਕੇ ਸਾਰੇ ਭਾਈ ਨੇ ਜੀ ਇੱਕ ਬਰਾਇਦ ਸਾਹਿਬ ਨਾਲ ਆਇਆ ਕਰਦੇ ਆ ਹਾਂ ਅਜੇ ਤੱਕ ਬਰਤ ਕਰਕੇ ਠੀਕ ਹੈ ਭਾਈ ਹਾਂ ਜੀ चलो जी जिंदाबाद ਹਾਂ ਜੀ ਸਭ ਨੂੰ ਜਰੂਰ ਕਰਾਂਗੇ ਜੀ ਤੁਹਾਡਾ ਠੀਕ ਕਰਕੇ ਸੁਗਰੀਵਨ ਆਵਾਜ਼ੀ ਪਾਰਟੀ ਜਿੰਦਾਬਾਦ ਆਵਾਜ਼ੀ ਪਾਰਟੀ ਗੁਰਦੁਆਰੇ ਤੋਂ ਸ਼ੁਰੂ ਹੋ ਕੇ ਤੁਹਾਡੇ ਘਰ ਤੋਂ ਪਹਿਲਾਂ ਸ਼ੁਰੂ ਹੋਇਆ ਤੇ ਸਾਰੇ ਉਹਨੇ ਯਾਦ ਰੱਖੋ ਕਿ ਇਸੇ ਘਰ ਤੋਂ ਸ਼ੁਰੂ ਕੀਤਾ ਸੀ ਤੇ ਤੁਸੀਂ ਜਿੰਨੇ ਵੀ ਤੁਸੀਂ ਆਪ ਤੁਹਾਡੇ ਰਿਸ਼ਤੇਦਾਰ ਤੁਹਾਡੇ ਦੋ ਵੀ ਭੈਣ ਭਾਈ ਸਭ ਨੂੰ ਕਹਿੰਦੇ ਹੋ ਕਿ ਐਤੋਂ ਪਹਿਲੇ ਘਰ ਤੋਂ ਸ਼ੁਰੂ ਕੀਤਾ ਹੈ ਪੂਰਾ ਹਮ ਹਵਾ ਕੇ ਚੱਲਦਾ ਜੀ ਸਰ ਜੀ ਦੇਖੋ ਜੀ ਅੱਜ ਮੈਂ ਸਾਰੇ ਬੰਦੇ ਜਿਹੜੇ ਇੱਥੇ ਪਹੁੰਚੇ ਨੇ ਮੇਰੇ ਭਰਾ ਮੇਰੇ ਭੈਣ ਮੇਰੇ ਵੀਰ ਬਾਬੇ ਸਾਰੇ ਜੀ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਅੱਜ ਚੇਅਰਮੈਨ ਸਾਹਿਬ ਸਾਰੇ ਪਹੁੰਚੇ ਨੇ ਉਹਦਾ ਵੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਸਾਰਿਆਂ 'ਚ ਬਹੁਤ ਜੋਸ਼ ਹੈ ਸਭ ਪੂਰੀ ਪੋਜ਼ਿਟਿਵਿਟੀ ਨਾਲ ਇਸ ਵਾਰਡ ਦੀ ਟਰਾਂਸਫਾਰਮੇਸ਼ਨ ਵਾਸਤੇ ਇਸ ਵਾਰਡ ਨੂੰ ਹੋਰ ਵਧੀਆ ਕਰਨ ਵਾਸਤੇ ਹੁਮੂ ਮਾ ਕੇ ਪਹੁੰਚੇ ਨੇ ਬਹੁਤ ਵਧੀਆ ਵਿਜ਼ਨ ਹੈ ਲੋਕਾਂ ਨਾਲ ਆਲਰੇਡੀ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਹੈ ਸਭ ਨੇ ਲੋਕਾਂ ਦਾ ਬਹੁਤ ਚੰਗਾ ਰੁਝਾਨ ਹੈ ਇੱਥੇ ਬਹੁਤ ਪੋਜ਼ਿਟਿਵ ਨੇ ਸਾਡੇ ਵਾਸਤੇ ਬਹੁਤ ਖੁਸ਼ੀ ਹੋ ਰਹੀ ਹੈ ਲੋਕਾਂ ਨੂੰ ਵੀ ਅਸੀਂ ਇੱਥੋਂ ਚੌਣ ਲੜ ਰਹੇ ਹਾਂ ਸਾਨੂੰ ਉਸ ਤੋਂ ਵੱਧ ਮਾਣ ਹੈ ਕਿ ਲੋਕ ਸਾਡੇ ਵੱਲ ਇੰਨੀ ਪੋਜ਼ਿਟਿਵਿਟੀ ਨਾਲ ਦੇਖ ਰਹੇ ਨੇ ਤੇ ਅਸੀਂ ਉਹਨਾਂ ਦੀ ਉਮੀਦਾਂ ਤੇ ਬਿਲਕੁਲ ਖਰੇ ਉਤਰਾਂਗੇ ਤੇ ਜਰੂਰ ਅਸੀਂ ਇਸ ਵਾਰਡ ਤੋਂ ਜਿੱਤ ਪ੍ਰਾਪਤ ਕਰਾਂਗੇ ਬਹੁਤ ਵੱਡੀ ਤੇ ਵਧੀਆ ਲੀਡਰ ਨਾਲ ਤੇ ਅਸੀਂ ਇੱਥੇ ਰੁਕਾਂਗੇ ਨਹੀਂ ਜੀ ਇਹ ਸ਼ੁਰੂਆਤ ਹੈ ਇਸ ਵਾਰਡ ਲਈ ਜੋ ਕੰਮ ਹੋ ਸਕਦਾ ਜੋ ਮੈਂ ਕਰ ਸਕਦਾ ਮੇਰੀ ਬਾਹ ਫੜ ਕੇ ਲੈ ਜਾਏ ਕੋਈ ਮੇਰੇ ਨਾਲ ਉੱਥੇ ਖੜ ਕੇ ਕੰਮ ਕਰਾਂ ਨੂੰ ਮੈਂ ਤਿਆਰ ਹਾਂ ਮੈਂ ਇਸੇ ਕੰਮ ਵਾਸਤੇ ਆਮ ਆਦਮੀ ਪਾਰਟੀ ਨਾਲ ਜੁੜਿਆ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਵੀ ਮੈਨੂੰ ਇਸ ਅਫਸਰ ਯੋਗ ਮੰਨਿਆ ਤੇ ਇਸ ਕਿਰਪਾ ਕੀਤੀ ਇੰਨੀ ਵੀ ਮੈਨੂੰ ਸੇਵਾ ਦਾ ਮੌਕਾ ਮਿਲਿਆ ਤੇ ਮੈਂ ਸਾਰਿਆਂ ਦੀ ਉਮੀਦਾਂ ਤੇ ਪੂਰਾ ਖਰੇ ਉਤਰੂੰਗਾ ਮੈਂ ਮੇਰਾ ਪਰਿਵਾਰ ਡਟ ਕੇ ਇਸ ਕੰਮ ਵੱਲ ਲੱਗ ਜਾਗੇ ਤੇ ਵਾਰਡ ਨੰਬਰ 48 ਦੀ ਛੋਟੀ ਤੋਂ ਛੋਟੀ ਸਮੱਸਿਆ ਨੂੰ ਹੱਲ ਕਰਨ ਦਾ ਸਾਡਾ ਵੱਡਾ ਮੋਟਿਵ ਹੋਊਗਾ ਤੇ ਇਸ ਵਾਰਡ ਨੂੰ ਇੱਕ ਐਗਜ਼ਾਮਪਲ ਦੀ ਤੌਰ ਤੇ ਅਸੀਂ ਲੈ ਕੇ ਜਾਵਾਂਗੇ ਕਿ ਐਦਾਂ ਇੱਕ ਕਾਉਂਸਲਰ ਨੂੰ ਕੰਮ ਕਰਨਾ ਚਾਹੀਦਾ ਮੈਂ ਸਾਰਿਆਂ ਨੂੰ ਇੱਕ ਛੋਟੀ ਬੇਨਤੀ ਕਰਦਾ ਹਾਂ ਵੀ ਆਪਣੇ ਬੱਚੇ ਨੂੰ ਆਪਣੇ ਭਰਾ ਨੂੰ ਜਰੂਰ ਵੋਟ ਪਾਓ ਤੇ ਵੱਡੀ ਤੋਂ ਵੱਡੀ ਮਾਰਜਨ ਨਾਲ ਜਿਤਾਓ ਤੇ ਬਾਕੀ ਮੇਰਾ ਕੰਮ ਹੈ ਮੇਰੀ ਜ਼ਿੰਮੇਵਾਰੀ ਤੁਸੀਂ ਮੈਨੂੰ ਜਿੱਥੇ ਖੜਾ ਕਰੋਗੇ ਜਿਹੜਾ ਛੋਟੇ ਤੋਂ ਛੋਟਾ ਕੰਮ ਵੱਡੇ ਤੋਂ ਵੱਡਾ ਕੰਮ ਉਹ ਮੇਰੀ ਸਿਰਦਰਦੀ ਹੈ ਤੁਹਾਡੀ ਸਾਡਾ ਚੌਂ ਲੜ ਰਹੇ ਹਾਂ ਸੀਵਰੇਜ ਤੇ ਪਾਣੀ ਦੀ ਸ਼ਹਿਰ ਵਿੱਚ ਬਹੁਤ ਵੱਡੀ ਸਮੱਸਿਆ ਹੈ ਇਸ ਨੂੰ ਲੈ ਕੇ ਲਗਾਤਾਰ ਲੋਕਾਂ ਤੋਂ ਪ੍ਰਦਰਸ਼ਨ ਕੀਤਾ ਹੈ ਅਸੀਂ ਵਧੀਆ ਠੀਕ ਕੀਤਾ ਜਾਂਦਾ ਦੇਖੋ ਜੀ ਮੇਰੇ ਟੱਚ 'ਚ ਬਹੁਤ ਵੱਡੇ ਤੇ ਵਧੀਆ टाउन प्लानਰਸ ਤੇ ਆਰਕੀਟੈਕਟਸ ਨੇ ਜਿੱਥੇ ਮੈਂ ਪੜਿਆ ਮੇਰੇ ਬਹੁਤ ਖਾਸ ਮਿੱਤਰ ਨੇ ਯੰਗ ਲੋਕ ਨੇ ਯੁਵਾ ਨੇ ਜਿਨ੍ਹਾਂ ਨੇ ਇਸ ਚੀਜ਼ ਦੀ ਗੂੜੀ ਪੜ੍ਹਾਈ ਕੀਤੀ ਹੈ ਵੇ ਇਸ ਚੀਜ਼ ਦਾ ਕਿੱਦਾਂ ਹੱਲ ਕੀਤਾ ਜਾ ਸਕਦਾ ਟੈਕਨੀਕਲ ਵੇਚ ਆਪਾਂ ਐ ਨਹੀਂ ਵੀ ਆਪਾਂ ਆਪਣੀ ਮਰਜ਼ੀ ਨਾਲ ਇੱਥੋਂ ਪਾਈਪ ਕੱਢ ਵੀ ਜੇ ਕਰਤਾ ਆਪਾਂ ਇੰਨੇ ਸਾਲਾਂ ਤੋਂ ਇਹੀ ਕਰਦੇ ਆ ਰਹੇ ਤੇ ਕੋਈ ਹੱਲ ਨਹੀਂ ਨਿਕਲਿਆ ਜੀ ਇਸ ਤਰ੍ਹਾਂ ਆਪਾਂ ਇਸ ਚੀਜ਼ ਨੂੰ ਇੱਕ ਟੈਕਨੀਕਲ ਵੇ ਨਾਲ ਤੇ ਇੱਕ ਸਾਇੰਸ ਨਾਲ ਇਹਦਾ ਹੱਲ ਲੱਭਾਂਗੇ ਜਿਹੜੇ ਮੇਰੇ ਵੀਰ ਮਿੱਤਰ ਨੇ ਜਿਹੜੇ ਇਸ ਫੀਲਡ 'ਚ ਮਹਾਰਤ ਰੱਖਦੇ ਨੇ ਉਹ ਮੇਰੇ ਨਾਲ ਪੂਰੇ ਸਹਿਮਤੀ ਨਾਲ ਜੁੜੇ ਹੋਏ ਨੇ ਤੇ ਮੈਂ ਆਸ਼ਵਾਸਨ ਦਿੰਦਾ ਵੀ 1 ਸਾਲ ਹੈਗਾ ਜੀ 1 ਸਾਲ ਦਾ ਤੁਸੀਂ ਮੈਨੂੰ ਮੌਕਾ ਦਿਓ 1 ਸਾਲ ਦੇ ਮੌਕੇ ਬਾਅਦ ਤੁਹਾਨੂੰ ਪਤਾ ਲੱਗ ਜਾਊਗਾ ਕਿ ਮੇਰਾ ਕੰਮ ਕਰਨ ਦਾ ਤੌਰ ਤਰੀਕਾ ਕੀ ਹੈ ਬਾਅਦ ਚੋਂ ਤੁਸੀਂ ਡਿਸਾਈਡ ਕਰਨਾ ਵੀ ਕੀ ਅੱਗੇ ਲੈ ਕੇ ਜਾਣਾ ਹੁਣ ਸਿਰਫ 1 ਸਾਲ ਦਾ ਮੌਕਾ ਹੈਗਾ ਤੇ ਤੁਸੀਂ ਦੇਖੋਗੇ ਵੀ ਕਿਵੇਂ ਇਹ ਵਾਟਰ ਸੀਵਰੇਜ ਦੀ ਪ੍ਰੋਬਲਮ ਹੈ ਛੋਟੀ ਛੋਟੀ ਪ੍ਰੋਬਲਮ ਗਲੀ ਨਾਲਿਆਂ ਦੀ ਪ੍ਰੋਬਲਮ ਲਾਈਟਿੰਗ ਦੀ ਪ੍ਰੋਬਲਮ ਕਿਦਾਂ ਅਸੀਂ ਪ੍ਰੋਪਰ ਵੀ ਮੈਥਡਸ ਨਾਲ ਇਹਨੂੰ ਠੀਕ ਕਰਾਂਗੇ ਵਿਦ ਪ੍ਰੋਪਰ ਐਜੂਕੇਸ਼ਨ ਥੈਂਕ ਯੂ ਸਾਡੀ ਪਾਰਟੀ ਨੇ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਕੇਜਰੀਵਾਲ ਸਾਹਿਬ ਨੇ ਰਾਗਵ ਚੱਡਾ ਜੀ ਨੇ ਤੇ ਪੂਰੀ ਪਾਰਟੀ ਦੇ ਵਰਕਰ ਨੇ ਸਾੰਨੇ ਸਾਡੇ ਤੇ ਵਿਸ਼ਵਾਸ ਜਤਾਇਆ ਸਾਨੂੰ ਇਸ ਜਿਮਨੀ ਚੌਂ ਦੇ ਵਿੱਚ ਮੌਕਾ ਮਿਲਿਆ ਮੈਂ ਆਪਦੇ ਵੱਲੋਂ ਪਰਿਵਾਰ ਵੱਲੋਂ ਪਾਰਟੀ ਵੱਲੋਂ ਸਭ ਨੂੰ ਇਸ ਏਰੀਆ ਦੇ ਵਿੱਚ ਵਿਸ਼ਵਾਸ ਦਿਵਾਉਣਾ ਹੈ ਵੀ ਜੋ ਵਾਦ ਤੋਂ ਵਾਦ ਅਸੀਂ ਇਸ ਏਰੀਆ ਦੇ ਵਿੱਚ ਵਾਰਡ ਦੇ ਵਿੱਚ ਇਸ ਦੀ ਨੁਹਾਰ ਨੂੰ ਚੇਂਜ ਕਰਨ ਵਾਸਤੇ ਜੋ ਮਿਹਨਤ ਕਰ ਸਕਦੇ ਆ ਉਹ ਕਰਾਂਗੇ ਜੋ ਛੋਟੀ ਤੋਂ ਛੋਟੀ ਪ੍ਰੋਬਲਮ ਹੈ ਵੱਡੀ ਤਾਂ ਬਹੁਤ ਅਲੱਗ ਗੱਲ ਹੈ ਛੋਟੀ ਤੋਂ ਛੋਟੀ ਪ੍ਰੋਬਲਮ ਨੂੰ ਬਹੁਤ ਹੀ ਵੱਡੇ ਲੈਵਲ ਤੇ ਲਿਆਉਣਾ ਪਵੇ ਅਸੀਂ ਲੈ ਕੇ ਜਾਵਾਂਗੇ ਜਿਵੇਂ ਕਿ ਸਾਰੇ ਬਠਿੰਡਾ ਵਾਸੀ ਨੂੰ ਪਤਾ ਵੀ ਮੇਰਾ ਪ੍ਰੇਮ ਥੱਲੋ ਮਤਲਬ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੱਕ ਸਭ ਨਾਲ ਬਹੁਤ ਅੱਛਾ ਹੈ ਔਰ ਜਿਹੜੀ ਚੀਜ਼ ਆਮ ਤੌਰ ਤੇ ਕੋਈ 10 ਦਿਨ 15 ਦਿਨ ਜਾਂ ਮਹੀਨੇ ਚ ਹੁੰਦੀ ਹੈ ਉਹ ਅਸੀਂ ਕੋਸ਼ਿਸ਼ ਕਰਾਂਗੇ ਕੋਈ 2 ਦਿਨਾਂ ਚ 1 ਦਿਨਾਂ ਜਾਂ ਘੰਟੇ ਚ ਹੋਵੇ ਕਿਉਂਕਿ ਪ੍ਰੇਮ ਇੰਨਾ ਅੱਛਾ ਬਣਿਆ ਹੋਇਆ ਸਭ ਨਾਲ ਤਾਂ ਬਹੁਤ ਜਲਦੀ ਉਸ ਨੂੰ ਦੂਰੀਆਂ ਜਿਹੜੀਆਂ ਹੈਗੀ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇਸ ਵਾਰ ਦੇ ਵਿੱਚ ਜਿਵੇਂ ਕਿ ਥੋੜਾ ਮੈਨੂੰ ਕੱਲ ਮੈਂ ਪਹਿਲੇ ਦਿਨ ਹੀ ਪੇਪਰ ਭਰੇ ਸੀ ਸਾਡੇ ਪਰਿਵਾਰ ਨੇ ਜੇ ਕੋਈ ਪ੍ਰੋਬਲਮ ਕੋਈ ਪਾਣੀ ਦੀ ਜਾਂ ਕੋਈ ਸੀਵਰੇਜ ਦੀ ਜਾਂ ਕਿਸੇ ਦੀ ਕੋਈ ਨਕਸ਼ੇ ਦੀ ਜਾਂ ਕੋਈ ਰੋਡ ਦੀ ਜਾਂ ਕੋਈ ਗਲੀ ਦੀ ਮੈਂ ਕੋਈ ਵੀ ਪ੍ਰੋਬਲਮ ਹੈ ਜਾਂ ਕਿਸੇ ਦੀ ਕੋਈ ਪਰਸਨਲ ਪ੍ਰੋਬਲਮ ਹੈ ਉਹ ਬਹੁਤ ਹੀ ਜਲਦੀ ਬਹੁਤ ਹੀ ਸੂਝਾਂ ਤਰੀਕੇ ਨਾਲ ਜੋ ਸਾਰੇ ਟੀਮ ਨਾਲ ਲੈ ਕੇ ਚੱਲੀ ਜੋ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਚੇਅਰਮੈਨ ਸਾਹਿਬ ਉਹ ਸਾਨੂੰ ਗਾਈਡ ਵੀ ਕਰ ਰਹੇ ਨੇ ਉਹ ਇੰਨੀ ਫਾਸਟ ਤਰੀਕੇ ਨਾਲ ਅਸੀਂ ਉਹਨੂੰ ਖਤਮ ਕਰਾਂਗੇ ਚੀਜ਼ਾਂ ਨੂੰ ਔਰ ਜਿਹੜੀ ਚੀਜ਼ ਕੰਮ ਕਰਨ ਵਾਲਿਆ ਉਹ ਫਾਸਟ ਤਰੀਕੇ ਨਾਲ ਸ਼ੁਰੂ ਕਰਾਂਗੇ ਜਿਹੜਾ ਵਿਕਾਸ ਆ ਉਹ ਵਾਰਡ ਤੱਕ ਹੀ ਸੀਮਤ ਰੱਖਿਆ ਜਾਊ ਤਾਂ ਉਹ ਪੂਰੇ ਸ਼ਹਿਰ 'ਚ ਕੋਈ ਬਹੁਤ ਸਮੱਸਿਆਵਾਂ ਆਉਂਦੀ ਉਹ ਦੇਖੋ ਸਾਨੂੰ ਹੁਣ ਮੈਂ ਦਸੀਏ ਨਾ ਬਾਰ-ਬਾਰ ਕੱਲੇ ਵਾਰਡ ਤੱਕ ਕਿਉਂ ਕਿ ਪਾਰਟੀ ਦੇ ਗੋਲ ਐਮਐਲਏ ਸਾਹਿਬ ਵੀ ਸਾਡੇ ਨੇ ਸਾਡੇ ਇਥੇ ਆਮ ਮੈਂ ਜ ਵੀ ਮੈਨੂੰ ਇੱਕ ਅਹੁਦਾ ਮਿਲਿਆ ਸਾਡੇ ਸਾਰੇ ਡਿਪਾਰਟਮੈਂਟ ਦੇ ਚੇਅਰਮੈਨ ਸਾਹਿਬ ਨੇ ਉਹ ਸਾਰੇ ਦੇਖੋ ਤੁਸੀਂ ਹਮਮਾ ਆ ਕੇ ਪੂਰੀ ਜੋਰ ਲਾ ਰਹੇ ਨੇ ਔਰ ਤੁਸੀਂ ਇਹ ਦੇਖੋਗੇ ਵੀ ਜਦੋਂ ਸਾਰੇ ਡਿਪਾਰਟਮੈਂਟਾਂ ਦੇ ਚੇਅਰਮੈਨ ਇੱਥੇ ਨੇ ਤੇ ਅਸੀਂ ਜੋ ਵੀ ਪ੍ਰੋਬਲਮਸ ਹੈਗੀਆਂ ਕਲੇ ਵਾਰਡ ਤੋਂ ਤੋਂ ਵਾਰਡ ਤੋਂ ਦੀ ਪ੍ਰਾਇਓਰਟੀ ਹੋਣੀ ਹੋਣੀ ਹੈ ਉਹ ਸਾਰੀਆਂ ਜਿਹੜੀ ਪ੍ਰੋਬਲਮਸ ਹੈਗੀਆਂ ਅਸੀਂ ਬਿਠਿੰਡੇ ਲੈਵਲ ਤੇ ਵੀ ਜੇ ਅਸੀਂ ਕਰ ਸਕਦੇ ਹਾਂ ਉਹ ਜ਼ਰੂਰ ਕਰਾਂਗੇ